ਹਾਂਜੀ ਦੋਸਤੋ, ਅੱਜ ਆਪਾਂ ਗੱਲ ਕਰਦੇ ਹਾਂ ਸਾਡੇ ਦਿਮਾਗ ਦੀ ਸਭ ਤੋਂ ਖਤਰਨਾਕ ਆਦਤ ਦੀ, dangerous habit of human mind ਜਾਂ brain. ਇੱਥੇ ਮੈਂ ਅੱਜ ਦਿਮਾਗ ਤੇ ਮਾਈਂਡ ਨੂੰ ਇਕੱਠੇ ਲੈ ਕੇ ਚੱਲ ਰਿਹਾ, ਪਰ ਹੁੰਦੇ ਅਲੱਗ-ਅਲੱਗ। ਅੱਜ ਮੈਂ ਇਕੱਠਿਆਂ ਦੀ ਗੱਲ ਕਰਦਾ ਸੌਖਿਆਂ ਸਮਝਾਉਣ ਲਈ। ਹੁੰਦਾ ਕੀ ਆ, ਸਾਡੇ ਦਿਮਾਗ ਦੀ ਸਭ ਤੋਂ ਖਤਰਨਾਕ ਆਦਤ ਆ, ਜਦੋਂ ਅਸੀਂ ਇਕੱਲੇ ਬੈਠੇ ਹੁੰਦੇ ਆ ਜਾਂ ਫਿਰ ਕੰਮ ਕਰ ਰਹੇ ਹੁੰਦੇ ਆ, ਸਾਨੂੰ ਪਤਾ ਨਹੀਂ ਲੱਗਦਾ ਕਦੋਂ ਇਹ ਆਪਣੇ ਆਪ ਨੈਗੇਟਿਵ ਚੀਜ਼ਾਂ ਤੇ ਚਲਾ ਜਾਂਦਾ। ਇਹ ਨੈਗੇਟਿਵ ਚੀਜ਼ਾਂ ਤੇ ਜਾਂਦਾ ਨਹੀਂ, ਰਿਪੀਟ ਕਰਦਾ ਉਹਨਾਂ ਨੂੰ, ਵਾਰ-ਵਾਰ ਰਿਪੀਟ ਕਰਦਾ ਥਾਟਸ, ਨੈਗੇਟਿਵ ਥਾਟ ਤੇ ਜਾਣਾ। ਨਾਲ ਹੀ ਉਹ ਸੈਡ ਮੂਮੈਂਟਸ ਤੇ ਜਾਂਦਾ, ਜਿਹੜੇ ਪਲ ਸਾਨੂੰ ਉਦਾਸ ਕਰਦੇ ਆ ਉਹਨਾਂ ਤੇ ਜਾ ਕੇ ਸਟਕ ਹੁੰਦਾ ਵਾਰ-ਵਾਰ, ਇੱਕ ਵਾਰ ਨਹੀਂ ਵਾਰ-ਵਾਰ। ਹੁੰਦਾ ਕੀ ਆ ਉਹਦੇ ਨਾਲ? psychology ਕਹਿੰਦੀ ਹੈ ਜਿਸ ਚੀਜ਼ ਦੇ ਉੱਤੇ ਸਾਡਾ ਧਿਆਨ ਜਾਣਾ ਸਟਾਰਟ ਹੁੰਦਾ, ਉਹ ਵਧਣੀ ਸਟਾਰਟ ਹੋ ਜਾਂਦੀ ਹੈ। ਜਿਸ ਚੀਜ਼ ਤੇ ਅਸੀਂ ਫੋਕਸਡ ਹੁੰਦੇ ਆ, ਹੁੰਦਾ ਕੀ ਆ ਫਿਰ ਇੱਥੇ ਨੈਗੇਟਿਵਿਟੀ ਤੇ ਸੈਡਨੈਸ ਵੱਧ ਰਹੀ ਆ। ਜਦੋਂ ਨੈਗੇਟਿਵਿਟੀ ਤੇ ਸੈਡਨੈਸ ਵੱਧਦੀ ਆ ਤੇ ਕਨਵਰਟ ਕਾਹਦੇ ਚ ਹੁੰਦੀ ਆ? ਇਹ fear ਚ, ਡਰ ਚ ਤੇ ਇਨਸਿਕਿਉਰਿਟੀ ਚ। ਹੁਣ ਅੱਗੇ ਕੀ ਹੁੰਦਾ, ਜਦੋਂ ਇਹ ਡਰ ਹੁੰਦਾ, ਇਹਦੀ ਖੁਰਾਕ ਹੁੰਦੀ ਆ ਇਹ ਪਲਣਾ। ਇਹਦੀ ਡਾਈਟ ਪਤਾ ਕੀ ਆ? ਸਾਡੀ ਖੁਸ਼ੀ, ਸਾਡੀ ਹੈਪੀਨੈਸ ਤੇ ਸਾਡਾ confidence. ਇਹ ਇਹਨਾਂ ਦੋਨਾਂ ਨੂੰ ਖਾਣਾ ਸਟਾਰਟ ਕਰਦਾ। ਇਹਨਾਂ ਨੂੰ ਖਾ ਖਾ ਕੇ ਇਹ ਬਲਵਾਨ ਹੁੰਦਾ, ਇਹ ਵੱਡਾ ਹੁੰਦਾ। ਹੁਣ ਜਿਹੜੀ ਚੀਜ਼ ਵੱਡੀ ਆ ਉਹਨੇ ਦਿਸਣਾ ਜ਼ਰੂਰ ਆ। ਫਿਰ ਉਹ ਦਿਸਦੀ ਪਤਾ ਕਿੱਥੇ ਆ? ਧਿਆਨ ਦਿਆ ਕਰੋ, ਉਹ ਸਾਡੀਆਂ ਅੱਖਾਂ 'ਚ ਦਿਸਦੀ ਆ। ਉਹ ਇਨਸਿਕਿਉਰਿਟੀ, ਉਹ ਡਰ ਸਾਡੇ ਚਿਹਰੇ 'ਚ ਆ ਜਾਂਦਾ। ਇੱਥੋਂ ਸਟਾਰਟ ਹੁੰਦਾ ਫਿਰ ਉਹ ਡਿਪਰੈਸ਼ਨ ਜਿਹਨੂੰ ਅਸੀਂ ਕਹਿੰਦੇ ਆ। ਇੱਥੋਂ ਸ਼ੁਰੂ ਹੁੰਦੀਆਂ ਨੇ ਸਾਨੂੰ ਮਾਨਸਿਕ ਬਿਮਾਰੀਆਂ, ਜਿਨ੍ਹਾਂ ਨੂੰ ਅਸੀਂ ਸਟ੍ਰੈਸ ਤੋਂ ਅਗਲੀਆਂ ਡਿਪਰੈਸ਼ਨ ਦੀਆਂ ਗੱਲਾਂ ਬੋਲਦੇ ਆ। ਹੁਣ ਕਰਨਾ ਕੀ ਆ? ਆ ਸਾਡੇ ਜਿਹੜੇ ਬੇਲਗਾਮ ਜੇ ਰੋਜ਼ 60 ਤੋਂ ਲੈ ਕੇ 80,000 ਥਾਟ ਆਉਂਦੇ ਆ, ਸਾਇੰਸ ਦੱਸਦੀ ਆ, ਮੈਂ ਨਹੀਂ ਦੱਸਦਾ। ਰੋਜ਼ 60 ਤੋਂ ਲੈ ਕੇ 80,000 ਸਾਡੇ ਜਿਹੜੇ ਥਾਟ ਆਉਂਦੇ ਆ ਨਾ ਬੇਲਗਾਮ ਹੋਏ, ਅਸੀਂ ਇਹਨਾਂ ਨੂੰ ਲਗਾਮ ਦੇਣੀ ਆ, ਅਸੀਂ ਇਹਨਾਂ ਨੂੰ ਆਪਣੇ ਕੰਟਰੋਲ 'ਚ ਕਰਨਾ। ਕੋਈ ਔਖੀ ਗੱਲ ਨਹੀਂ, ਸਾਡੇ ਵਿਚਾਰ ਨੇ, ਅਸੀਂ ਕੰਟਰੋਲ ਕਰ ਸਕਦੇ ਆ ਬੜੇ ਤਰੀਕੇ ਦੇ, ਤੇ ਅਸੀਂ ਵਾਪਸ ਆ ਸਕਦੇ ਆ ਆਪਣੇ ਨਾਰਮਲ ਜੀਵਨ 'ਚ, ਅਸੀਂ ਆਪਣੀਆਂ ਖੁਸ਼ੀਆਂ 'ਚ ਵਾਪਸ ਆ ਸਕਦੇ ਆ। Thank you, thank you very much.